ਹੁਣ ਸਰ, ਪਾਕਿਸਤਾਨੀ ਬੰਦਾ ਫੜਿਆ ਗਿਆ, ਕੀ ਮਾਮਲਾ ਹੈਗਾ?
ਇਹ ਇਸ ਤਰ੍ਹਾਂ ਜੀ, ਰਾਤ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਸਾਡੀ B,S,F 109 ਬਟਾਲੀਅਨ ਹੈਗੀ ਆ, ਇਹ ਮਤਲਬ ਫਾਰਵਰਡ ਪੋਸਟ ਬਮਿਆਲ ਹੈਗੀ ਆ, ਉੱਥੋਂ ਟੈਲੀਫੋਨ ਆਇਆ ਸੀ ਕਿ ਇੱਕ ਉਹਨਾਂ ਨੇ ਪਾਕਿਸਤਾਨੀ ਜਵਾਹਰ ਪੁੱਤਰ ਖਾਦਰ, ਪਿੰਡ ਚਕਵਾਲ, ਜਿਹਲਮ, ਪੰਜਾਬ ਪਾਕਿਸਤਾਨ ਦਾ ਹੈਗਾ ਹੈ, ਉੱਥੋਂ ਦਾ ਬੰਦਾ ਸੀ। ਉਮਰ ਇਹਦੀ ਮੈਕਸੀਮਮ 24 ਕੁ ਸਾਲ ਹੈਗੀ ਹੈ। ਇਹ ਕਿਤੇ ਉੱਧਰੋਂ ਤਾਰਾਂ ਕ੍ਰਾਸ ਕਰ ਆਏ ਸੀ, ਉਹਨਾਂ ਨੇ ਫੜਿਆ ਸੀ। ਉਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਆਪਾਂ ਫੜਿਆ ਹੈਗਾ ਤੇ ਅਸੀਂ ਇਹਦਾ ਮੈਡੀਕਲ ਕਰਵਾਉਣ ਜਾਣਾ ਹੁਣ। ਮੈਡੀਕਲ ਕਰਵਾਉਣ ਤੋਂ ਬਾਅਦ ਆਪਾਂ ਲੈਟਰ ਤਿਆਰ ਕਰਕੇ ਤੇ ਤੁਹਾਡੇ ਹਵਾਲੇ ਕਰਨਾ। ਉਸ ਤੋਂ ਬਾਅਦ ਮੈਕਸੀਮਮ ਉਹਨਾਂ ਨੇ 12 ਕੁ ਵਜੇ ਕੰਪਲੀਟ ਕਰਕੇ ਆਪਣਾ ਸਾਰਾ ਤੇ ਉਹਨਾਂ ਨੇ ਸਾਡੇ ਹਵਾਲੇ ਕੀਤਾ ਸੀ। ਸਾਡੇ ASA Vijay Kumar ਨੇ, ਚੌਂਕੀ ਇੰਚਾਰਜ ਬਮਿਆਲ ਤੋਂ, ਉਹਨਾਂ ਨੇ ਉਸੇ ਵੇਲੇ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਜਿਹੜੀ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਹੈ ਤੇ ਉਹਨੂੰ ਪੁੱਛਗਿੱਛ ਜਿਹੜੀ ਚੱਲ ਰਹੀ ਹੈ। ਪੁੱਛਗਿੱਛ ਦੌਰਾਨ ਜੋ ਵੀ ਜਿਹੜੇ ਤੱਥ ਸਾਹਮਣੇ ਆਉਣਗੇ ਤੇ ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਬਰਾਮਦਗੀ ਕੋਈ ਹੋਈ?
ਨਹੀਂ, ਅਜੇ ਹਾਲ ਦੀ ਘੜੀ ਕੋਈ ਬਰਾਮਦਗੀ ਨਹੀਂ ਹੋਈ ਹੈਗੀ, ਪੁੱਛਗਿੱਛ ਚੱਲ ਰਹੀ ਹੈ ਜੀ ਵੀ ਇਹ ਕਿਸ ਮਕਸਦ ਵਾਸਤੇ ਇੱਧਰ ਆਇਆ, ਕਿਉਂ ਆਇਆ, ਇਹਦਾ ਆਉਣ ਦਾ ਕਾਰਨ ਕੀ ਹੈ, ਇਹਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।